Guys, welcome to my vlog. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣੇ। ਤੇ ਮੈਂ ਸਵੇਰੇ ਸਵੇਰੇ ਉੱਠ ਚੁੱਕੀ ਹਾਂ ਤੇ ਮੈਂ ਆਟਾ ਗੁੰਨ ਕੇ ਹਟੀ ਸੀ। ਆ ਦੇਖੋ, ਆਟਾ ਗੁੰਨ ਕੇ ਹਟੀ ਸੀ, ਹਲੇ ਚਾਹ ਪੀਣੀ ਆ, ਚਾਹ ਪੀਤੀ ਨਹੀਂ। ਤੇ ਆ ਦੇਖੋ, ਸਾਡੇ ਆਟਾ ਪਿਆ, ਸਵੇਰੇ ਸਵੇਰੇ ਆਟਾ ਪਿਆ। ਤੇ ਮੇਰੇ ਹਸਬੈਂਡ ਤੇ ਮੇਰੇ ਡੈਡੀ ਬਾਹਰ ਬੈਠੇ ਹੋਏ ਆ। ਇੱਕ ਮਿੰਟ ਦਿਖਾਨੀ ਆ। ਮੇਰੇ ਹਸਬੈਂਡ ਤੇ ਆ ਡੈਡੀ ਬੈਠੇ ਹੋਏ ਆ। ਡੈਡੀ। ਆ ਦੇਖੋ।
ਕਿੱਦਾਂ ਬਣਾਏਂਗੀ?
ਨਮਕ ਤੇ ਲਾਲ ਮਿਰਚ ਪਾ ਕੇ।
ਪਰੌਂਠੀ ਵਧੀਆ ਲੱਗਦੀ ਆ। ਕੀ ਕਰੀ ਜਾਂਦੀ ਹੈ? ਹਾਏ ਰੱਬਾ, ਇਹ ਤਾਂ ਵਾਸੀਆਂ ਵੀ ਲੈਂਦੀ ਆ। ਚੱਲ ਬਣਾ ਦੀ ਫਿਰ, ਜਿਹੀ ਜੀ ਵਧੀਆ ਲੱਗੀ ਵਧੀਆ ਬਣਾ ਦੀ।
ਅਜਵਾਇਣ ਵੀ ਪਾ ਦਾਂ?
ਹੈਂ?
ਅਜਵਾਇਣ।
ਨਹੀਂ, ਮੈਂ ਨਹੀਂ ਪਾਣੀ ਅਜਵਾਇਣ। ਬੜਾ ਦਿਮਾਗ ਖਾਂਦੀ ਆ।
ਆ ਦੇਖੋ, ਜਿਹੜਾ ਉਹ ਮੁੰਡਾ ਖੜਿਆ ਨਾ ਤੌਲੀਏ ਵਾਲਾ, ਉਹਦਾ ਹੀ ਵਿਆਹ ਹੋਇਆ ਸੀ ਕੱਲ, ਦੱਸਿਆ ਨਹੀਂ। ਦੇਖੋ, ਉੱਥੇ ਖੜਿਆ, ਸ਼ਰਮ ਦੇ ਮਾਰੇ ਮੂੰਹ ਹੀ ਨਹੀਂ ਚੱਕਦਾ ਹੋਇਆ ਦੇਖੋ। ਤੇ ਬਸ ਆ ਮੌਸਮ ਵੀ ਇੰਨਾ ਗਰਮ ਗੁਰਮ ਜਿਹਾ ਹੋ ਗਿਆ ਸਾਡੇ। ਡੈਡੀ ਦੁੱਧ ਲੈਣ ਗਏ, ਹੁਣੇ ਆਣਗੇ ਦੁੱਧ ਲੈ ਕੇ, ਫਿਰ ਦੁੱਧ ਉਬਾਲਣਾ ਤੇ ਨਾਲ ਦੇਖਾਂਗੇ। ਉਹ ਵੈਸੇ ਚਾਹ ਨਹੀਂ ਪੀਂਦੇ ਹੁਣ, ਤੇ ਦੁੱਧ ਉਬਾਲ ਕੇ ਰੱਖ ਦਾਂਗੇ ਤੇ ਬਸ ਐਸ ਕਰਾਂਗੇ ਆਪਾਂ।
ਥੋੜਾ ਲੰਬਾ ਤੇ ਕਰ ਦੇਣਾ।
ਠੀਕ ਹੈ ਨਾ ਇੱਦਾਂ? ਇਹ ਡੈਡੀ ਦੁੱਧ ਲੈਣ ਗਏ ਆ, ਡੈਡੀ ਦੁੱਧ ਲੈਣ ਤੋਂ ਆਉਣ ਪਏ ਆ। ਆਹ ਦੇਖੋ, ਬਾਥਰੂਮ ਸਾਡੇ ਕਿੰਨੇ ਖਰਾਬ, ਦੀਵਾਲਾਂ ਪਈਆਂ, ਸਾਰੀ ਦੀਵਾਲਾਂ ਖਰਾਬ ਹੈ ਬਾਥਰੂਮ ਦੀਆਂ। ਤੇ ਬਸ ਮੈਂ ਰੋਟੀ ਪਾਣੀ ਬਣਾ ਕੇ ਹਟ ਗਈ ਸੀ ਤੇ ਮੇਰੇ ਹਸਬੈਂਡ ਇੰਨੇ ਖੜੂਸ ਹੈ ਨਾ, ਇੰਨੇ ਖੜੂਸ, ਇਹਨਾਂ ਦਾ ਫੋਨ ਤੋਂ ਮੈਂ ਤਾਂ ਫੜਿਆ ਨਹੀਂ ਜਾਂਦਾ। ਇਹ ਕਹਿੰਦੇ ਇੱਦਾਂ ਵੀਡੀਓ ਬਣਾ, ਹਿਲਦੀ ਆ, ਇਹ ਕਰਦੀ ਆ, ਉਹ ਕਰਦੀ ਆ। ਮੈਂ ਕੀ ਕਰਾਂ? ਮੈਂ ਕਦੇ ਵੀਡੀਓ ਬਣਾਈ ਆ? ਬਣਾਈ ਵੀ ਨਹੀਂ। ਫਿਰ ਵੀ ਇੱਦਾਂ ਉੱਦਾਂ ਇਹ ਉਹ, ਮੈਨੂੰ ਪਤਾ ਇਹਨਾਂ ਨੇ ਪਿੱਠ 'ਚ ਇੱਦਾਂ ਮਾਰੇ, ਇੱਦਾਂ ਫੜ ਕੇ ਇੱਦਾਂ ਮਾਰਤਾ ਮੈਨੂੰ, ਜ਼ੋਰ ਦੀ ਮਾਰਿਆ।
ਆ ਗਏ ਪਿੱਛੇ ਆ ਗਏ।
ਸ਼ਾਮ ਦੇ 6:30 ਹੋ ਚੁੱਕੇ ਨੇ ਤੇ ਮੈਂ ਬਸ ਇਹ ਕਿ ਤਿਆਰ ਹੋ ਕੇ ਬੈਠੀ ਹੋਈ ਸੀ। ਮੇਰੇ ਹਸਬੈਂਡ ਆ ਗਏ ਕੰਮ ਤੋਂ, ਫਿਰ ਉਹਨਾਂ ਨੂੰ ਚਾਹ ਚੂਹ ਬਣਾ ਕੇ ਦੇਣੀ ਆ। ਹਲੇ ਨਹਾਣਾ ਉਹਨਾਂ ਨੇ, ਨਹਾ ਧੋ ਕੇ ਤੇ ਫਿਰ ਉਹਨਾਂ ਨੂੰ ਚਾਹ ਬਣਾ ਕੇ ਦਊਂਗੀ। ਇੱਦਾਂ ਅੱਖਾਂ ਕੱਢਦੇ ਮੈਨੂੰ ਇੱਦਾਂ ਕਿ ਮੇਰੇ ਵਰਗਾ ਕੋਈ ਹੈਗਾ ਨਹੀਂ। ਤੇ ਸਾਡੇ ਇੱਥੇ ਤਾਂ ਅੰਗੂਰ ਪੱਕ ਗਏ ਆ ਬਹੁਤ ਜ਼ਿਆਦਾ। ਇੱਧਰ ਤਾਂ ਸਭ ਐਵੇਂ ਹੀ ਆ, ਵਿਹੜੇ 'ਚ ਤਾਂ ਕੋਈ ਹੈਗਾ ਹੀ ਨਹੀਂ। ਇੱਧਰ ਐਵੇਂ ਆ। ਆ ਸਾਡੇ ਬਾਥਰੂਮ ਵੂਥਰੂਮ ਸਭ ਦਿਖ ਰਹੇ ਨੇ। ਮੈਂ ਤਾਂ ਬਾਹਰ ਜਾਂਦੀ ਨਹੀਂ ਕਿ ਬਾਹਰ ਦੀ ਵੀਡੀਓ ਬਣਾ ਲਾ ਕੁਛ ਹੈ ਉਹ। ਡੈਡੀ ਦਾ ਰਿਕਸ਼ਾ ਦਿਖਾਨੀ ਆ ਮੈਂ ਤੁਹਾਨੂੰ। ਦੇਖੋ, ਡੈਡੀ ਦਾ ਰਿਕਸ਼ਾ ਖੜਿਆ ਤੇ ਉਹਨਾਂ ਦਾ ਕੂਲਰ ਰੱਖਿਆ। ਆ ਦੇਖੋ, ਆ ਅੰਗੂਰ ਦਾ ਪੇੜ ਲੱਗਿਆ ਹੋਇਆ। ਅੰਗੂਰ, ਇਹ ਮਕਾਨ ਮਾਲਿਕ ਹੈ, ਡਬਲ ਸਟੋਰੀ ਪਾਇਆ ਹੋਇਆ, ਨੀਚੇ ਫੈਕਟਰੀ, ਉੱਪਰ ਘਰ ਬਣੇ ਹੋਏ ਆ। ਦੇਖੋ, ਹੁਣ ਮੈਂ ਚਾਹ ਬਣਾਉਣ ਲੱਗੀ ਸੀ, ਮੇਰੇ ਹਸਬੈਂਡ ਨਹਾ ਧੋ ਕੇ ਆ ਗਏ ਆ। ਦੇਖੋ ਚਾਹ ਰੱਖੀ ਆ ਤੇ ਆ ਰੱਖੀ ਆ। ਚਿਪਸ ਲੈ ਕੇ ਆਏ ਸੀ ਅੱਜ ਡੈਡੀ, ਤੇ ਚਿਪਸ ਖਾਵਾਂਗੇ ਅਸੀਂ। ਤੇ ਸਾਡੇ ਇੱਥੇ ਫਿਰ ਦੋ ਦਿਨ ਪਾਣੀ ਸਹੀ ਆਉਂਦਾ, ਦੋ ਦਿਨ ਨਹੀਂ। ਅੱਜ ਫਿਰ ਉਹੀ ਪ੍ਰੋਬਲਮ, ਪਾਣੀ ਨਹੀਂ ਆਇਆ ਸਾਡੇ ਇੱਥੇ। ਤੇ ਮੈਂ ਨਾ ਰਾਤੀ ਤੇਲ ਲਾਇਆ ਸੀ, ਸਵੇਰੇ ਮੈਂ ਸੋਚਿਆ ਸੀ ਸਿਰ ਧੋ ਲੂੰਗੀ, ਪਰ ਸਵੇਰੇ ਪਾਣੀ ਨਹੀਂ ਸੀ। ਫਿਰ ਮੈਂ ਹੁਣ ਸਿਰ ਧੋ ਕੇ ਹਟੀ ਸੀ ਥੋੜ੍ਹੀ ਦੇਰ ਪਹਿਲਾਂ, ਜਦੋਂ ਡੈਡੀ ਆਏ ਨੇ। ਫਿਰ ਉਹਨਾਂ ਨੇ ਮੋਟਰ ਚਲਵਾਈ, ਫਿਰ ਉਹਨਾਂ ਨੇ ਮਤਲਬ ਕਿ ਜਿਹੜੇ ਮਕਾਨ ਮਾਲਕ ਉਹਨਾਂ ਨੇ ਅਲੱਗ ਤੋਂ ਮੋਟਰ ਲੱਗੀ ਹੋਈ ਹੈ, ਤੇ ਫਿਰ ਮੋਟਰ ਚਲਾਈ ਉਹਨਾਂ ਨੇ ਫਟਾਫਟ। ਫਿਰ ਮੈਂ ਸਿਰ ਧੋਇਆ, ਫਿਰ ਡੈਡੀ ਨੂੰ ਆ ਕੇ ਚਾਹ ਬਣਾ ਕੇ ਦਿੱਤੀ, ਕਿਉਂਕਿ ਇੱਥੇ ਪਾਣੀ ਦੀ ਦਿੱਕਤ ਬਹੁਤ ਹੁੰਦੀ ਹੈ ਸਾਡੇ ਇੱਥੇ, ਬਹੁਤ ਜ਼ਿਆਦਾ। ਹੁਣ ਮੇਰੇ ਹਸਬੈਂਡ ਲਈ ਇੱਕ ਟੱਬ ਪਾਣੀ ਭਰ ਕੇ ਰੱਖਿਆ ਸੀ, ਹੁਣ ਨਹਾ ਕੇ ਆਏ ਨੇ ਵਿਚਾਰੇ ਕਿ ਨਹਾ ਲੈਣ, ਕਿਉਂਕਿ ਕੰਮ ਤੇ ਆਉਂਦੇ, ਤੁਹਾਨੂੰ ਪਤਾ ਅੱਜ ਕੱਲ੍ਹ ਕਿੰਨੀ ਗਰਮੀ ਹੈ। ਉੱਥੇ ਕੰਮ ਵੀ ਜ਼ੋਰ ਵਾਲਾ ਹੈ, ਇੰਨਾ ਨਹੀਂ 10-10, 20-20 ਕਿਲੋ ਚੱਕਣਾ ਹੁੰਦਾ, ਫਿਰ ਉਹ ਔਖਾ ਹੁੰਦਾ ਨਾ ਫਿਰ ਵਿਚਾਰੇ। ਚਲੋ ਕੋਈ ਨਾ, ਆ ਜਾਊਗਾ ਪਾਣੀ ਵੀ। ਅੱਜ ਆਇਆ ਹੀ ਨਹੀਂ ਇੱਥੇ, ਸਰਕਾਰੀ ਪਾਣੀ ਆਂਦਾ, ਆਇਆ ਹੀ ਨਹੀਂ ਅੱਜ, ਨਹੀਂ ਤਾਂ ਅੱਗੇ ਆ ਜਾਂਦਾ ਵਾ। ਗਾਇਸ, ਹੁਣ ਚਾਹ ਪੀਣ ਲੱਗਿਆ ਸੀ। ਆ ਦੇਖੋ ਚਾਹ, ਚਾਹ ਹੈਗੀ ਆ, ਕੱਪ 'ਚ ਡਿੱਗ ਗਿਆ ਹੁਣ। ਤੇ ਅੱਜ ਚਿਪਸ ਭਈਆ ਡੈਡੀ ਲੈ ਕੇ ਆਏ ਸੀ ਅੱਜ। ਦੋ ਤਿੰਨ ਦਿਨ ਤੋਂ ਉਹਨਾਂ ਨੂੰ ਮਤਲਬ ਕੰਮ ਹੀ ਨਹੀਂ ਹੋਇਆ ਤਾਂ ਉਹ ਲੈ ਕੇ ਨਹੀਂ ਆਏ। ਅੱਜ ਕੰਮ ਹੋਇਆ ਤਾਂ ਅੱਜ ਲੈ ਕੇ ਆਏ ਸੀ ਚਿਪਸ ਖਾਣ ਨੂੰ, ਕਿਉਂਕਿ
ਵੇਖਿਆ ਸੀ ਕੰਮ ਏਦਾਂ ਹੀ ਆ, ਕੰਮ ਹੁੰਦਾ ਹੀ ਨਹੀਂ।
ਕਈ ਵਾਰੀ ਹੁੰਦਾ, ਕਈ ਵਾਰੀ ਨਹੀਂ ਹੁੰਦਾ। ਜਿਸ ਦਿਨ ਹੁੰਦਾ ਲੈ ਆਉਂਦੇ, ਜਿਸ ਦਿਨ ਨਹੀਂ ਹੁੰਦਾ ਉਹ ਵਿਚਾਰੇ ਨਹੀਂ ਲੈ ਕੇ ਆਉਂਦੇ ਚਿਪਸ। ਪਰ ਅੱਜ ਤਾਂ ਖੈਰ ਲੈ ਕੇ ਆਏ ਆ ਤਾਂ ਬਸ ਕਹਿੰਦੇ ਇਹ ਹੁਣ ਪਾਣੀ ਚਲਾ ਗਿਆ, ਚਿਪਸ ਆ ਗਏ। ਇਹ ਗਰੀਬ ਇਨਸਾਨ ਦੀ ਜ਼ਿੰਦਗੀ 'ਚ ਇਹੀ ਆ, ਕੁਛ ਆ ਜਾਂਦਾ, ਕੁਛ
ਸੋਹਣੀ ਲੱਗ ਰਹੀ ਹੈ ਕਿ ਨਹੀਂ ਖੁੱਲੇ ਵਾਲ ਰੱਖ ਕੇ?
ਹਾਂ, ਮੈਂ ਖੁੱਲੇ ਵਾਲ 'ਚ ਸੋਹਣੀ ਲੱਗ ਰਹੀ ਹਾਂ ਨਾ? ਮੈਂ ਤਾਂ ਲੱਗਦਾ ਨਹੀਂ। ਤੇ ਸੋਹਣੀ ਲੱਗ ਰਹੀ ਹੋਣੀ। ਗਾਇਸ, ਮੈਂ ਰੋਟੀ ਬਣਾਉਣ ਲੱਗੀ ਹਾਂ। ਦੇਖੋ, ਆਹ ਫੁਲਕੇ ਲਾਤੇ ਆ, ਡੈਡੀ ਦੇ ਲਾ ਰਹੀ ਆ।
ਬਣਾਇਆ ਕੀ ਅੱਜ?
ਆਲੂ ਪਕੌੜੇ, ਅੰਮ੍ਰਿਤਸਰੀ ਬੜੀਆਂ।
ਅੰਮ੍ਰਿਤਸਰੀ ਬੜੀਆਂ। ਇੱਕ ਵਾਰ ਬੜੀਆਂ ਦਾ ਰੰਗ ਦਿਖਾ ਦੇ ਮਾੜਾ ਜਿਹਾ ਯਾਰ। ਮੈਂ ਬੜੇ ਬਹੁਤ ਜਣਿਆਂ ਨੇ ਕਮੈਂਟ ਕੀਤੇ ਸੀ ਕਿ ਜਿਹੜੀ ਸਬਜ਼ੀ ਬਣਾਉਂਦੇ ਉਹਨਾਂ ਦਾ ਰੰਗ ਨਹੀਂ ਦਿਖਾਉਂਦੇ ਚੰਗੀ ਤਰ੍ਹਾਂ।
ਸੁੱਕੇ ਬਣਾਏ, ਤਰੀ ਵਾਲੇ। ਅੱਛਾ, ਰੰਗ ਨਹੀਂ ਦਿਖਾ।
ਹਾਂ, ਤੂੰ ਮਾੜਾ ਜਿਹਾ ਇੱਕ ਵਾਰੀ ਰੰਗ ਦਿਖਾ ਦੇ, ਨਹੀਂ ਤੇ ਫੇਰ ਕਮੈਂਟ ਆਊਗਾ ਕਿ ਸਬਜ਼ੀ ਇੱਕ ਵਾਰ ਦਿਖਾਓ ਰੰਗ ਕਿਹੋ ਜਿਹਾ। ਹੁਣ ਜਿਹੜੀ ਸਬਜ਼ੀ ਉੱਪਰ ਹੁੰਦੀ ਹੈ ਦਿਖ ਜਾਂਦੀ ਹੈ।
ਦਿਖਾ ਦੋ।
ਪਰ ਇਹ ਵਾਲੀ ਸਬਜ਼ੀ ਘੱਟ ਹੀ ਦੇਖੀ ਹੈ। ਇੱਕ ਵਾਰ ਦਿਖਾ ਦੇ ਮਾੜਾ ਜਿਹਾ ਰੰਗ।
ਸੁੱਕੀ ਸੁੱਕੀ ਬਣਾਈ।
ਹੈਂ?
ਸੁੱਕੀ ਸੁੱਕੀ ਬਣਾਈ ਆ।
ਸੁੱਕੀ ਸੁੱਕੀ ਬਣਾਈ ਆ। ਚੱਲ ਕੋਈ ਨਾ, ਇੱਕ ਵਾਰ ਰੰਗ ਦਿਖਾ ਦੀ ਹੁਣ।
ਦਿਖਾ ਦੋ। ਆਹ ਦੇਖੋ, ਬੜੀਆਂ ਪਈਆਂ ਨੇ ਵਿੱਚ ਵਿੱਚ, ਸੁੱਕੇ ਆਲੂ ਬਣਾਏ ਬਿਲਕੁਲ।
ਸੁੱਕੇ ਆਲੂ ਤੇ ਬੜੀਆਂ। ਸਬਜ਼ੀ ਦਾ ਕਲਰ ਦੇਖ ਲਓ, ਸਬਜ਼ੀ ਦਾ ਕਲਰ ਵਧੀਆ ਲੱਗਿਆ ਕਿ ਨਹੀਂ?
ਇਹਨਾਂ ਨੂੰ ਤਾਂ ਪੱਕਾ ਵਧੀਆ ਲੱਗਿਆ।
ਬਈ ਮੈਨੂੰ ਤਾਂ ਸੁੱਕੇ ਆਲੂ ਜ਼ਿਆਦਾ ਪਸੰਦ ਨੇ ਰਿਐਲਿਟੀ। ਪਰ ਇੱਕ ਚੀਜ਼ ਹੈ ਕਿ ਹੁਣ ਕੁਝ ਲੋਕ ਸਾਨੂੰ ਕਹਿੰਦੇ ਆ ਕਿ ਤੁਸੀਂ ਇੱਧਰ ਉੱਧਰ ਦੀ ਬਣਾਇਆ ਕਰੋ, ਉਹ ਬਣਾਇਆ ਕਰੋ। ਹੁਣ ਸਾਡੇ ਕੋਲ ਜਿੱਦਾਂ ਹੈਗਾ ਅਸੀਂ ਉੱਦਾਂ, ਕਿਉਂਕਿ ਗੱਲ ਇਹ ਹੈ ਕਿ ਦੇਖੋ ਸਾਡੇ ਕੋਲ ਫੋਨ ਹੈ ਨਹੀਂ, ਅਸੀਂ ਫੋਨ ਕਿਸੇ ਦਾ ਲੈ ਕੇ ਅਸੀਂ ਫੇਰ ਬਣਾਉਂਦੇ ਹਾਂ। ਹੁਣ ਕੁਝ ਲੋਕ ਸਾਨੂੰ ਕਹਿੰਦੇ ਕਿ ਬਾਹਰ ਜਾ ਕੇ ਕਰੋ ਜਾਂ ਉਹ ਕਰੋ। ਅਸੀਂ ਸਭ ਕੁਝ ਕਰਾਂਗੇ, ਅਸੀਂ ਇਹ ਨਹੀਂ ਕਹਿੰਦੇ ਨਹੀਂ ਕਰਾਂਗੇ, ਬਟ ਇਹ ਹੈ ਕਿ ਸਾਡੇ ਕੋਲ ਇੱਕ ਵਾਰੀ ਫੋਨ ਆ ਲੈਣ ਦਿਓ। ਫੋਨ ਆ ਜਾਵੇ ਤਾਂ ਠੀਕ ਹੈ। ਦੇਖੋ ਕਿਸੇ ਦਾ ਫੋਨ ਲੈ ਕੇ ਜਾਣਾ ਬਹੁਤ ਔਖਾ ਗੱਲ ਆ।
ਰਿਸਕ ਦੀ ਗੱਲ ਆ।
ਤੇ ਗੱਲ ਇਹ ਹੈ ਕਿ ਚਲੋ ਇਹ ਵੀ ਸ਼ੁਕਰ ਹੈ ਕਿ ਚਲੋ ਜਿਵੇਂ ਮਰਜ਼ੀ ਅਗਲੇ ਤੋਂ ਫੋਨ ਤਾਂ ਅਸੀਂ ਮੰਗ ਤਾਂ ਲਿਆਉਂਦੇ ਹਾਂ, ਪਰ ਇਹ ਹੈ ਕਿ ਕੀ ਕਹੀਏ ਹੁਣ, ਪਰ ਬਣਾ ਲਈਦੀ ਵੀਡੀਓ ਜਿਵੇਂ ਮਰਜ਼ੀ ਕਰਕੇ। ਅਗਲੇ ਇਹ ਸ਼ੁਕਰ ਹੈ ਕਿ ਚੱਲ ਫੋਨ ਦੇ ਦਿੰਦਾ, ਨਹੀਂ ਤਾਂ ਅੱਜ ਕੱਲ੍ਹ ਦੇ ਟਾਈਮ 'ਤੇ ਤੁਹਾਨੂੰ ਪਤਾ ਕਿ ਕੋਈ ਫੋਨ ਦਿੰਦਾ ਨਹੀਂ ਹੈਗਾ।
ਅੱਜ ਕੱਲ੍ਹ ਕੋਈ ਆਪਣਾ 1 ਰੁਪਏ ਦੇ ਕੇ ਰਾਜੀ ਨਹੀਂ।
ਬਸ ਇਹ ਕਿ ਅਸੀਂ ਸਭ ਕੁਝ ਲੈ ਆਵਾਂਗੇ, ਬਸ ਇਹ ਕਿ ਥੋੜ੍ਹਾ ਜਿਹਾ ਕੁਝ ਹੋ ਜਾਵੇ ਨਾ, ਮਤਲਬ ਕਿ ਕੁਝ ਦਿਖ ਜੇ, ਤੇ ਫਿਰ ਅਸੀਂ ਸਭ ਕੁਝ ਕਰਾਂਗੇ, ਹਰ ਕਿਸੇ ਚੀਜ਼ ਦਾ ਵੀ, ਹਰ ਚੀਜ਼ ਦਾ ਵਲੌਗ ਬਣਾਵਾਂਗੇ।
ਹਾਂ, ਅਸੀਂ ਤਾਂ ਬਾਹਰ ਰੋਡ ਤੇ ਘੁੰਮ ਘੁੰਮ ਕੇ ਵੀ ਵਲੌਗ ਬਣਾਵਾਂਗੇ।
ਕਿੱਦਾਂ ਕਰਕੇ?
ਰੋਡ ਤੇ ਘੁੰਮ ਘੁੰਮ ਕੇ।
<laughs> ਰੋਡ ਤੇ ਘੁੰਮ ਘੁੰਮ ਕੇ।
ਤੇ ਮੈਂ ਨਾ ਇੱਕ ਚੀਜ਼ ਨੋਟ ਕੀਤੀ ਆ, ਜਦੋਂ ਲੋਕਾਂ ਨੂੰ ਬੋਲ ਦੋ ਉਦੋਂ ਕਮੈਂਟ ਗਲਤ ਕਰਨੇ ਬੰਦ ਕਰ ਦਿੰਦੇ, ਜਦੋਂ ਹਟ ਜਾਓ ਫਿਰ ਉਹ ਦੁਬਾਰਾ ਕਰਨ ਲੱਗ ਜਾਂਦੇ ਗਲਤ ਕਮੈਂਟ। ਇਹ ਮਾੜੀ ਗੱਲ ਆ ਲੋਕਾਂ ਦੀ। ਹਾਂ, ਮੈਂ ਇਹ ਚੀਜ਼ ਨੋਟ ਕੀਤੀ ਆ। ਮੇਰੇ ਹਸਬੈਂਡ ਨੇ ਅੱਜ ਮੈਨੂੰ ਆ ਕੇ ਦੱਸਿਆ ਕੰਮ ਤੋਂ ਕਿ ਜਦੋਂ ਉਹਨਾਂ ਦੇ ਕੋਲ ਫੋਨ ਲੈਣ ਗਏ ਸੀ ਤਾਂ ਉਹਨਾਂ ਨੇ ਪੜ੍ਹਿਆ ਤਾਂ ਫਿਰ ਉਹਦੇ ਵਿੱਚ ਗਲਤ ਕਮੈਂਟ ਆਏ ਹੋਏ ਸੀ।
ਹੁਣ ਕੁਝ ਲੋਕ ਕਹਿੰਦੇ ਆ ਕਿ ਤੇਰੇ ਕੋਲ ਕੱਪੜੇ ਨਹੀਂ, ਕਿ ਤੂੰ ਗਰੀਬ ਆ, ਤੇਰਾ ਵਲੋਗ ਕਿਹਨੇ ਦੇਖਣਾ, ਤੂੰ ਇੱਦਾਂ ਵਾ। ਤੇ ਕੁਝ ਲੋਕ ਕਹਿੰਦੇ ਕਿ ਇਸ ਤਰ੍ਹਾਂ ਦੇ ਪਾ ਕੇ ਵੀਡੀਓ ਬਣਾ, ਇਸ ਤਰ੍ਹਾਂ ਦੇ ਕੱਪੜੇ ਪਾ ਕੇ। ਹੁਣ ਕੁਝ ਲੋਕ ਬਹੁਤ ਕੁਝ ਬੋਲਦੇ ਨੇ, ਤਾਂ ਤੇਰੀ ਵੀਡੀਓ ਚੱਲੂਗੀ, ਤੇਰੀ ਵੀਡੀਓ ਕਿਸੇ ਨੇ ਨਹੀਂ ਦੇਖਣੀ, ਤੂੰ ਐਵੇਂ ਵੀਡੀਓ ਬਣਾਈ ਜਾਂਦੀ ਆ, ਨਾ ਕੋਈ ਲਾਈਕ ਕਰੇ ਨਾ ਕੁਛ ਕਰੇ। ਉਹ ਫਿਰ ਅਗਲਾ ਜਿਵੇਂ ਇੱਕ ਇਹਦੀ ਕਿਸੇ ਵੀਡੀਓ 'ਚ, ਹਰ ਵੀਡੀਓ 'ਚ ਬੋਲਦੀ ਹੁੰਦੀ ਹੈ ਕਿ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ, ਤੇ ਅਗਲੇ ਕਹਿੰਦੇ ਕਿ ਜੇ ਇਸ ਤਰ੍ਹਾਂ ਦਾ ਕੁਝ ਕਰੇਂਗੀ ਤੇ ਤਾਂ ਤਾਂ ਅਸੀਂ ਲਾਈਕ ਕਮੈਂਟ ਕਰਾਂਗੇ।
ਉਹਦਾ ਕੱਪੜੇ ਸਹੀ ਤਰ੍ਹਾਂ ਪਾਇਆ ਕਰੇ ਉਹ ਫਿਰ।
ਹਾਂ, ਕਿ ਜੇ ਤਾਂ ਤਾਂ ਅਸੀਂ ਲਾਈਕ ਕਮੈਂਟ ਕਰਾਂਗੇ, ਜੇ ਨਹੀਂ ਕਰੇਂਗੀ ਤੇ ਫਿਰ ਅਸੀਂ ਲਾਈਕ ਕਮੈਂਟ ਨਹੀਂ ਕਰਾਂਗੇ ਤੇ ਅਨਸਬਸਕ੍ਰਾਈਬ ਵੀ ਕਰ ਦਾਂਗੇ, ਐਂ ਕਹਿੰਦੇ ਸੀਗੇ। ਹੁਣ ਅਸੀਂ ਤਾਂ ਇਹ ਨਹੀਂ ਕਹਿੰਦੇ, ਦੇਖੋ ਜੀ, ਜਿਹਨੂੰ ਚੰਗਾ ਲੱਗਦਾ ਸਬਸਕ੍ਰਾਈਬ ਕਰੋ, ਜਿਹਨੂੰ ਨਹੀਂ ਲੱਗਦਾ ਹੁਣ ਅਸੀਂ ਕੀ ਕਹੀਏ? ਜਦ ਅਗਲੇ ਦਾ ਮਨ ਹੀ ਨਹੀਂ ਹੈਗਾ, ਅਸੀਂ ਜ਼ਬਰਦਸਤੀ ਥੋੜ੍ਹੀ ਕਰਾ ਸਕਦੇ ਹਾਂ ਕਿ ਸਬਸਕ੍ਰਾਈਬ ਕਰੋ। ਬਾਕੀ ਤੁਹਾਡੀ ਆਪਣੀ ਇੱਛਾ ਵਾ। ਬਾਲ ਦੇਖ ਲਓ ਜੀ ਇਹਦੇ ਬਾਲ, ਰੀਅਲ ਬਾਲ ਨੇ ਇਹ। ਲੋਕੀ ਲਾ ਲਾ ਕੇ ਕਰਦੇ ਆ ਤੇ ਆਹ ਦੇਖੋ ਇਹਦੇ ਰੀਅਲ ਬਾਲ। ਦਿਖਾਈ ਪਿੱਛੋਂ ਬਾਲ, ਬਾਲ ਦਿਖਾ ਦੇ ਇੱਕ ਵਾਰੀ। ਜਿਹੜੀ ਮੇਰੀ ਭੈਣਾਂ ਦੇਖਦੀਆਂ ਨੇ ਨਾ, ਉਹ ਬੋਲਦੀਆਂ ਹੁੰਦੀਆਂ ਨੇ ਇੱਕ। ਪਰ ਇਹ ਕਿ ਜਿੰਨੀ ਵੀ ਲੇਡੀਜ਼ ਨੇ ਨਾ, ਜਿੰਨੀ ਵੀ ਲੇਡੀਜ਼ ਨੇ, ਜਿੰਨੀ ਵੀ ਭੈਣਾਂ ਨੇ, ਉਹਨਾਂ ਦੇ ਕਮੈਂਟ ਇੰਨੇ ਕੁ ਸੋਹਣੇ ਆਉਂਦੇ ਆ ਨਾ, ਇੰਨੇ ਕੁ ਵਧੀਆ ਆਉਂਦੇ ਨੇ। ਮੈਂ ਕਹਿੰਦਾ ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਜਿਹੜਾ ਸਾਡੇ ਬਾਰੇ ਕੁਝ ਚੰਗਾ ਸੋਚਦੇ ਆ, ਰੱਬ ਉਹਨਾਂ ਨੂੰ ਚੌਗੁਣਾ ਕਰੇ ਅੱਗੇ। ਤੇ ਇੱਕ ਗੱਲ ਹੋਰ ਗਾਈਜ਼, ਜੇ ਸਾਡੀ ਵੀਡੀਓ ਤੋਂ ਬੋਰ ਨਾ ਹੋਏ ਹੋਏ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਤੇ ਵਿੱਚ ਅੱਜ ਮੈਂ ਜ਼ਿਆਦਾ ਬੋਲਿਆ, ਕਿਉਂਕਿ ਮੈਂ ਇਸ ਲਈ ਜ਼ਿਆਦਾ ਬੋਲਿਆ ਕਿਉਂਕਿ ਮੈਂ ਕਮੈਂਟ ਪੜ੍ਹੇ ਸੀਗੇ। ਫਿਰ ਤੁਹਾਨੂੰ ਪਤਾ ਹੀ ਹੈ ਕਿ ਦੇਖੋ, ਆਪਾਂ ਇੱਕ ਵਾਈਫ ਨੂੰ ਜੇ ਕੋਈ ਬੋਲੇ ਤੇ ਫਿਰ ਹਸਬੈਂਡ ਦੇ ਉੱਪਰ ਕੀ ਬੀਤਦੀ ਆ, ਤੇ ਇਸ ਕਰਕੇ ਮੈਂ ਥੋੜ੍ਹਾ ਜ਼ਿਆਦਾ ਬੋਲਿਆ ਤੇ ਜੋਤੀ ਘੱਟ ਬੋਲੀ ਹੈ, ਠੀਕ ਹੈ ਜੀ। ਤੇ ਵੀਡੀਓ ਚੰਗੀ ਲੱਗੇ, ਲਾਈਕ, ਕਮੈਂਟ, ਸ਼ੇਅਰ
ਜ਼ਰੂਰ ਕਰਿਓ।
ਤੇ ਮਿਲਦੇ ਆ ਕਿਸੇ ਨੈਕਸਟ ਵਲੌਗ ਵਿੱਚ, ਤਦ ਤੱਕ ਲਈ।
ਬਾਏ।